ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਸਾਡੀ ਅੱਜ ਦੀ ਕਹਾਣੀ ਇੱਕ ਪ੍ਰੇਮ ਕਹਾਣੀ ਹੈ। ਕਈ ਪ੍ਰੇਮ ਕਹਾਣੀਆਂ ਵਿੱਚ ਹੱਸਿਆ ਜਾਂਦਾ ਹੈ, ਪਰ ਕੁਝ ਪ੍ਰੇਮ ਕਹਾਣੀਆਂ ਸਿਰਫ਼ ਮਹਿਸੂਸ ਕੀਤੀਆਂ ਜਾਂਦੀਆਂ ਹਨ। ਇਹਨਾਂ ਦੀ ਖੁਸ਼ਬੂ ਹਮੇਸ਼ਾ ਰਹਿੰਦੀ ਹੈ। ਇਹ ਕਹਾਣੀ ਉਹਨਾਂ ਵਿੱਚੋਂ ਇੱਕ ਹੈ। ਇਹ ਕਹਾਣੀ ਹੈ ਮੀਤ ਅਤੇ ਸੰਦੀਪ ਦੀ, ਜੋ ਇੱਕ ਦੂਜੇ ਲਈ ਬਣੇ ਸਨ, ਪਰ ਕਿਸਮਤ ਨੇ ਉਹਨਾਂ ਦੀਆਂ ਰਾਹਾਂ ਵਿੱਚ ਵਿਛੋੜਾ ਪਾ ਦਿੱਤਾ। ਮੀਤ ਇੱਕ ਠੰਡੇ ਸੁਭਾਅ ਦਾ ਲਿਖਾਰੀ ਸੀ। ਉਹ ਪਿੰਡ ਦੇ ਕਿਨਾਰੇ ਇੱਕ ਛੋਟੀ ਜਿਹੀ ਲਾਇਬ੍ਰੇਰੀ ਚਲਾਉਂਦਾ ਸੀ। ਇਹ ਲਾਇਬ੍ਰੇਰੀ ਉਸ ਦੀ ਦੁਨੀਆ ਸੀ। ਉਸ ਦਾ ਮਨ ਸਾਰਾ ਦਿਨ ਕਵਿਤਾਵਾਂ ਅਤੇ ਪੁਰਾਣੀਆਂ ਕਿਤਾਬਾਂ ਵਿੱਚ ਰਮਿਆ ਰਹਿੰਦਾ। ਸੰਦੀਪ ਸ਼ਹਿਰ ਦੀਆਂ ਤੇਜ਼ ਰੌਸ਼ਨੀਆਂ ਤੋਂ ਕੁਝ ਹਫ਼ਤੇ ਦੂਰ ਆਈ ਸੀ, ਕਲਾ ਵਿੱਚ ਡੁੱਬੀ ਹੋਈ, ਖ਼ੁਦ ਨੂੰ ਲੱਭਣ ਦੀ ਖੋਜ ਵਿੱਚ। ਉਸ ਦੀ ਪਸੰਦ ਵੀ ਅਜੀਬ ਸੀ: ਕੱਚੇ ਰਸਤੇ, ਚੁੱਪ ਤਲਾਬ ਤੇ ਪੁਰਾਣੀਆਂ ਲਾਇਬ੍ਰੇਰੀਆਂ। ਇੱਥੇ ਹੀ ਉਹ ਮੀਤ ਨੂੰ ਮਿਲੀ। ਮੀਤ ਨੇ ਉਸ ਨੂੰ ਗ਼ਾਲਿਬ ਦੀ ਕਿਤਾਬ ਦਿੱਤੀ ਤੇ ਮੁਸਕਰਾ ਕੇ ਕਿਹਾ, "ਇਹ ਲਫ਼ਜ਼ ਦਿਲ 'ਚ ਲੱਗਦੇ ਨੇ, ਸਾਵਧਾਨ ਰਹੀਂ।" ਸੰਦੀਪ ਹੱਸ ਪਈ। ਤਾਂ ਮੀਤ ਨੇ ਹੌਲੀ ਜਿਹੀ ਪੁੱਛਿਆ, "ਇਹ ਕਿਤਾਬ ਕਦੇ ਪੜ੍ਹੀ ਹੈ?" ਸੰਦੀਪ ਨੇ ਮੁਸਕਰਾ ਕੇ ਕਿਹਾ, "ਨਹੀਂ, ਪਰ ਹੁਣ ਲੈ ਜਾਂਦੀ ਆਂ, ਜੇ ਤੁਸੀਂ ਲੈਣ ਦਿਓ ਤਾਂ।" ਉਸ ਦਿਨ ਤੋਂ ਉਹ ਹਰ ਰੋਜ਼ ਆਉਣ ਲੱਗੀ, ਕਦੇ ਕਿਤਾਬ ਦੇ ਬਹਾਨੇ, ਕਦੇ ਚੁੱਪ ਵਾਲੀ ਕੁਰਸੀ 'ਤੇ ਬੈਠਣ ਲਈ। ਕਿਤਾਬਾਂ, ਕਵਿਤਾਵਾਂ ਤੇ ਚੁੱਪ ਰਾਤਾਂ ਵਿੱਚ ਉਹਨਾਂ ਦੀ ਇਹ ਦੋਸਤੀ ਪ੍ਰੇਮ ਬਣ ਗਈ। ਮੀਤ ਨੇ ਕਦੇ ਵੀ ਆਪਣੇ ਦਿਲ ਦੀ ਗੱਲ ਨਾ ਕਹੀ। ਉਹ ਡਰਦਾ ਸੀ ਕਿ ਪਤਾ ਨਹੀਂ ਸੰਦੀਪ ਕੀ ਜਵਾਬ ਦੇਵੇਗੀ। ਉੱਧਰ ਸੰਦੀਪ ਵੀ ਮੀਤ ਲਈ ਕੁਝ ਅਜਿਹਾ ਹੀ ਮਹਿਸੂਸ ਕਰਦੀ ਸੀ, ਪਰ ਉਹ ਵੀ ਚੁੱਪ ਰਹੀ। ਇੱਕ ਦਿਨ ਸੰਦੀਪ ਉਸ ਕੋਲ ਆਈ ਅਤੇ ਕਹਿਣ ਲੱਗੀ ਕਿ ਉਸ ਨੂੰ ਪੈਰਿਸ ਜਾਣਾ ਪੈਣਾ, ਕਿਉਂਕਿ ਉਸ ਨੂੰ ਸਕਾਲਰਸ਼ਿਪ ਮਿਲੀ ਹੈ। ਮੀਤ ਨੇ ਬਾਹਰ ਬਰਸ ਰਹੇ ਮੀਂਹ ਵਾਂਗ ਅੰਦਰੋਂ ਖ਼ਾਮੋਸ਼ੀ ਨਾਲ ਹੋਣੀ ਕਬੂਲ ਕਰ ਲਈ। ਮੀਤ ਹੌਲੀ ਹੱਸਿਆ ਅਤੇ ਬੋਲਿਆ, "ਜਾ, ਜਿੱਥੇ ਤੇਰਾ ਮਨ, ਪਰ ਜੇ ਕਦੇ ਦਿਲ ਕਰੇ ਤਾਂ ਮੁੜ ਆਵੀਂ। ਮੈਂ ਤੇਰਾ ਇੰਤਜ਼ਾਰ ਕਰਾਂਗਾ।" ਸੰਦੀਪ ਚਲੀ ਗਈ ਅਤੇ ਉਸ ਨੇ ਕੋਈ ਚਿੱਠੀ, ਕੋਈ ਸੰਦੇਸ਼ ਨਾ ਭੇਜਿਆ। ਮੀਤ ਹਰ ਰੋਜ਼ ਲਿਖਦਾ, ਇੱਕ ਪੱਤਰ, ਇੱਕ ਦਿਲ ਦੀ ਗੱਲ। ਪਰ ਉਹਨਾਂ ਪੱਤਰਾਂ ਨੂੰ ਉਸ ਨੇ ਕਦੇ ਨਹੀਂ ਭੇਜਿਆ। ਉਹ ਲਾਇਬ੍ਰੇਰੀ ਦੀ ਦਰਾਜ਼ ਵਿੱਚ ਇਕੱਠੇ ਹੁੰਦੇ ਰਹੇ। ਸਾਲਾਂ ਦੇ ਸਾਲ ਬੀਤ ਗਏ। ਲਾਇਬ੍ਰੇਰੀ ਪੁਰਾਣੀ ਹੋ ਗਈ। ਲੋਕਾਂ ਨੇ ਕਹਿਣਾ ਛੱਡ ਦਿੱਤਾ ਕਿ ਉੱਥੇ ਕੋਈ ਲਿਖਾਰੀ ਵੀ ਰਹਿੰਦਾ ਹੈ। ਅਚਾਨਕ ਇੱਕ ਰੋਜ਼ ਇੱਕ ਔਰਤ ਆਈ। ਹੌਲੀ-ਹੌਲੀ ਕਦਮ, ਸਿਆਹ ਚੁੰਨੀ, ਪਰ ਅੱਖਾਂ ਉਹੋ ਜਿਹੀਆਂ, ਗੂੜ੍ਹੀਆਂ ਤੇ ਦਿਲ ਤੱਕ ਵੜਦੀਆਂ। ਉਹ ਔਰਤ ਸੰਦੀਪ ਸੀ। ਉਸ ਨੇ ਆਖਿਆ, "ਮਾਫ਼ ਕਰੀਂ, ਜ਼ਿੰਦਗੀ ਦੇ ਰੰਗ ਬਹੁਤ ਜ਼ਿਆਦਾ ਹੋ ਗਏ ਸੀ, ਪਰ ਤੇਰਾ ਚਿਹਰਾ, ਤੇਰੀ ਲਾਇਬ੍ਰੇਰੀ ਕਦੇ ਨਾ ਭੁੱਲਿਆ।"
ਮੀਤ ਨੇ ਹੌਲੇ ਜਿਹੇ ਕਿਹਾ, "ਤੇਰੇ ਲਈ ਲਿਖੇ ਪੱਤਰ ਅੱਜ ਵੀ ਇੱਥੇ ਹਨ, ਇੱਕ ਵੀ ਨਾ ਭੇਜਿਆ, ਤੇਰੇ ਵਾਪਸ ਆਉਣ ਦੀ ਉਮੀਦ ਵਿੱਚ।" ਸੰਦੀਪ ਨੇ ਹੱਥ ਵਧਾ ਕੇ ਉਹ ਪੱਤਰ ਚੁੱਕੇ। ਉਸ ਦੀਆਂ ਅੱਖਾਂ ਭਿੱਜ ਚੁੱਕੀਆਂ ਸਨ। ਉਹ ਹੰਝੂ ਪੂੰਝਦੇ ਹੋਏ ਕਹਿਣ ਲੱਗੀ, "ਕਾਸ਼, ਇੱਕ ਦਿਨ ਤੂੰ ਆਖਿਆ ਹੁੰਦਾ।" ਮੀਤ ਮੁਸਕਰਾਇਆ ਅਤੇ ਕਹਿਣ ਲੱਗਾ, "ਮੈਂ ਹਰ ਦਿਨ ਆਖਿਆ ਸੀ, ਪਰ ਲਫ਼ਜ਼ ਕਦੇ ਬਾਹਰ ਨਹੀਂ ਆਏ।" ਸੰਦੀਪ ਸਾਰੇ ਪੱਤਰ ਲੈ ਕੇ ਚਲੀ ਗਈ। ਅੱਜ ਵੀ ਲਾਇਬ੍ਰੇਰੀ ਖੁੱਲ੍ਹੀ ਰਹਿੰਦੀ ਹੈ, ਪਰ ਮੀਤ ਨਹੀਂ। ਪਰ ਉੱਥੇ ਇੱਕ ਕੁਰਸੀ 'ਤੇ ਪੁਰਾਣੀ ਕਵਿਤਾ ਰੱਖੀ ਹੁੰਦੀ ਹੈ। ਕਈ ਲੋਕ ਆਉਂਦੇ ਹਨ, ਪੜ੍ਹਦੇ ਹਨ, ਪਰ ਕਿਸੇ ਨੂੰ ਨਹੀਂ ਪਤਾ ਕਿ ਇਹ ਉਹ ਕਹਾਣੀ ਦੀ ਝਲਕ ਹੈ ਜੋ ਕਦੇ ਮੁਕੰਮਲ ਹੀ ਨਹੀਂ ਹੋਈ। ਮੈਂ ਆਸ ਕਰਦੀ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਨਾਲ।